ਸ਼੍ਰੋਮਣੀ ਅਕਾਲੀ ਦਲ ਦੇ ਮੋਹਾਲੀ ਤੋਂ ਹਲਕਾ ਇੰਚਾਰਜ Parvinder Sohana ਸਾਹਿਬ ਤੇ ਕੱਲ੍ਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੇਰ ਰਾਤ ਇੱਕ ਝੂਠਾ ਪਰਚਾ ਦਰਜ ਕੀਤਾ। ਕਾਰਨ ਬਹੁਤ ਸਿੱਧਾ ਜਿਹਾ ਸੀ, ਜਿਹੜੇ ਕੁੰਬੜਾਂ ਦੇ ਵਿੱਚ ਦੋ ਨੌਜਵਾਨਾਂ ਦਾ ਬੇਰਹਿਮੀ ਦੇ ਨਾਲ ਕਤਲ ਹੋਇਆ, Parvinder Sohana ਸਾਹਿਬ ਉਹਨਾਂ ਦੇ ਪਰਿਵਾਰਾਂ ਦੀ ਆਵਾਜ਼ ਬੁਲੰਦ ਕਰ ਰਹੇ ਸੀ, ਲਗਾਤਾਰ ਉਹਨਾਂ ਦੇ ਹੱਕਾਂ ਲਈ ਡਟੇ ਸੀ। ਤਾਂ ਹੁਣ ਮੇਰਾ ਆਮ ਆਦਮੀ ਪਾਰਟੀ ਨੂੰ ਬਹੁਤ ਸਿੱਧਾ ਜਿਹਾ ਸਵਾਲ ਹੈ ਕਿ ਕੀ ਪੰਜਾਬ ਦੇ ਵਿੱਚ ਅਣਐਲਾਨੀ ਐਮਰਜੈਂਸੀ ਚੱਲ ਰਹੀ ਹੈ? ਕੀ ਧਰਨੇ ਪ੍ਰਦਰਸ਼ਨਾਂ ਤੇ ਰੋਕ ਹੈ? ਜਿਹੜੀ ਆਮ ਆਦਮੀ ਪਾਰਟੀ ਦਾ ਜਨਮ ਹੀ ਧਰਨੇ ਪ੍ਰਦਰਸ਼ਨਾਂ 'ਚ ਹੋਇਆ ਹੈ, ਅੱਜ ਉਹ ਲੋਕਾਂ ਦੀ ਆਵਾਜ਼ ਤੋਂ ਇੰਨਾ ਡਰ ਕਿਉਂ ਗਈ ਹੈ? ਤੇ ਪਰਚੇ ਐਡੇ ਜਾਅਲੀ ਦਰਜ ਕਰਦੇ ਨੇ। ਕਹਿੰਦੇ ਕੀ ਨੇ ਆਪਣੇ ਪਰਚੇ ਦੇ ਵਿੱਚ? ਕਹਿੰਦੇ ਜੀ Parvinder Sohana ਸਾਹਿਬ ਦੇ ਧਰਨੇ 'ਚ ਬੈਠਣ ਕਰਕੇ ਉੱਥੇ ਲੋਕਾਂ ਦੀ ਜਾਨ ਮਾਲ ਨੂੰ ਖਤਰਾ ਹੋ ਗਿਆ। ਉਹ ਭਾਈ, ਲੋਕਾਂ ਦੀ ਜਾਨ ਮਾਲ ਬਚਾਉਣ ਦੇ ਲਈ ਤਾਂ ਧਰਨਿਆਂ 'ਚ ਬੈਠਣਾ ਪੈ ਰਿਹਾ। ਆਏ ਦਿਨ ਪੰਜਾਬ ਦੇ ਹਾਲਾਤ ਨੇ, ਕਿਤੇ ਡਕੈਤੀ ਹੋ ਜਾਂਦੀ ਹੈ, ਕਿਤੇ ਕਤਲ ਹੋ ਜਾਂਦਾ ਹੈ। ਜਦੋਂ ਸਰਕਾਰ ਫੇਲ ਹੋ ਜਾਂਦੀ ਹੈ, ਫਿਰ ਲੋਕਾਂ ਨੂੰ ਸੜਕਾਂ ਦੇ ਉੱਤੇ ਬੈਠਣਾ ਪੈਂਦਾ। ਔਰ ਨਾਲ ਹੀ ਮੇਰਾ ਸਵਾਲ ਮੋਹਾਲੀ ਦੇ ਐਸਐਸਪੀ ਸਾਹਿਬ ਨੂੰ ਤੇ ਮੋਹਾਲੀ ਪੁਲਿਸ ਨੂੰ ਵੀ ਹੈ ਕਿ ਪੁਲਿਸ ਦਾ ਕੰਮ ਸੰਵਿਧਾਨ ਦੀ ਰਾਖੀ ਕਰਨਾ ਹੈ ਕਿ ਸਰਕਾਰ ਦੇ ਹਿੱਤਾਂ ਦੀ ਰਾਖੀ ਕਰਨਾ ਹੈ? ਕਿਉਂਕਿ ਜਿਹੜਾ ਸਾਡਾ ਸੰਵਿਧਾਨ ਹੈ, ਇਹ ਤਾਂ ਹੱਕ ਦਿੰਦਾ ਹਰ ਇੱਕ ਨੂੰ ਕਿ ਆਪਣੀ ਲੋਕਤਾਂਤਰਿਕ ਜਿਹੜੀਆਂ ਕਦਰਾਂ ਕੀਮਤਾਂ ਨੇ, ਉਹਨਾਂ ਦੀ ਰਾਖੀ ਕਰਨ ਦੇ ਲਈ, ਆਪਣੇ ਡੈਮੋਕ੍ਰੈਟਿਕ ਹੱਕਾਂ ਦੇ ਲਈ ਕੋਈ ਵੀ ਧਰਨਾ ਪ੍ਰਦਰਸ਼ਨ ਕਰ ਸਕਦਾ। ਤੇ ਪੰਜਾਬ ਦੇ ਹਾਲਾਤ ਬਣਾਤੇ ਕਿ ਜੇ ਵਿਰੋਧੀ ਧਿਰ ਦਾ ਕੋਈ ਵੀ ਨੇਤਾ ਆਵਾਜ਼ ਚੱਕਦਾ ਹੈ, ਲੋਕਾਂ ਦੇ ਹਿੱਤਾਂ ਦੀ ਆਵਾਜ਼ ਚੱਕਦਾ ਹੈ, ਆਪਾਂ ਉਹ ਤੇ ਪਰਚਾ ਦਰਜ ਕਰਕੇ ਉਹਦੀ ਆਵਾਜ਼ ਬੰਦ ਕਰਨਾ ਚਾਹੁੰਦੇ ਹਾਂ। ਇਹ ਗੱਲਾਂ ਦੇ ਜਵਾਬ, ਇਹ ਪਰਚੇ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਤੇ ਉੱਥੇ ਆ ਕੇ ਜਵਾਬ ਦੇਣਾ ਪਊ, ਕਿਉਂਕਿ ਵੀਡੀਓ ਦੇ ਵਿੱਚ ਬਹੁਤ ਹੋਰ ਸ਼ਖਸ ਵੀ ਦਿਖਾਈ ਦੇ ਰਹੇ ਨੇ। ਕੁਝ ਐਸੇ ਬੰਦੇ ਵੀ ਨੇ ਜਿਹੜੇ ਧਰਨਿਆਂ ਦੇ ਵਿੱਚ ਆਉਂਦੇ ਨੇ, ਰਾਤ ਨੂੰ ਸਰਕਾਰਾਂ ਨੂੰ ਵੀ ਮਿਲਦੇ ਨੇ, ਉਹਨਾਂ ਨੂੰ ਤਾਂ ਛੱਡ ਦਿੱਤਾ ਗਿਆ। ਸਿਲੈਕਟਿਵ ਕਾਰਵਾਈ ਕਿਉਂ? ਜੇ ਪਰਚਾ ਦੇਣਾ ਸੀ ਫਿਰ ਸਾਰਿਆਂ ਤੇ ਦਿੰਦੇ। ਪਰਚਾ Parvinder Sohana ਤੇ ਕਿਉਂ, ਅਕਾਲੀ ਦਲ ਦੇ ਲੀਡਰ ਦੇ ਖਿਲਾਫ ਕਿਉਂ? ਪਰ ਮੈਂ Parvinder Sohana ਸਾਹਿਬ ਨੂੰ ਵਧਾਈ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਹੈ ਕਿ ਤੁਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਹੋ, ਔਰ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਤੁਹਾਡੇ ਤੇ ਸਰਕਾਰ ਦੇ ਵਿੱਚ ਲੀਗਲ ਵਿੰਗ ਖੜਾ, ਡਟ ਕੇ ਤੁਹਾਡੀ ਪੈਰਵਾਈ ਕਰਾਂਗੇ ਔਰ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਝੂਠੇ ਪਰਚੇ ਨੂੰ ਤੇ ਸਰਕਾਰ ਦੀਆਂ ਜਿਹੜੀਆਂ ਇਹ ਪੋਲੀਟੀਕਲ ਕਾਰਵਾਈਆਂ ਵੈਂਡੇਟਾ ਵਾਲੀਆਂ, ਇਹਨਾਂ ਨੂੰ ਲਿਜਾ ਕੇ ਇਹਨਾਂ ਦਾ ਮੂੰਹ ਨੰਗਾ ਕਰਾਂਗੇ।